ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਚੰਗੇ ਆਪਾਂ ਤਿੰਨ ਐਨੀਮਲ ਲੈ ਕੇ ਆਏਆਂਗੇ। ਇੱਕ ਨੀਲੀ ਰਾਵੀ ਚ ਆ ਗਈ ਚੰਗੀ ਗੱਭਣ ਹੈਗੀ ਝੋਟੀ, ਦੂਜਾ ਸੂਆ, ਤੇ ਇੱਕ ਮੋਹਰਾ ਚ ਆ ਗਈ, ਹਰਿਆਣੇ ਦੀਆਂ ਆਈਆਂ ਦੋ, ਠੀਕ ਹੈ ਜੀ, ਇਹ ਵੀ ਮੋਹਰਾ ਚ ਹੀ ਆ ਦੋਨੇ। ਤੇ ਕਰਾਵਾਂਗੇ ਗੱਲਬਾਤ, ਦੁੱਧ ਕਿੰਨਾ ਤਿਆਰ ਆ, ਕੀ ਚੀਜ਼ ਆ, ਕਿੰਨਾ ਰੇਟ ਜਾਂ ਫੋਨ ਤੇ ਕਰਨਾ ਜਾਂ ਊਂ ਕਰਨਾ, ਤੁਹਾਨੂੰ ਪੁੱਛ ਕੇ ਦੱਸਾਂਗੇ। ਆਜੋ ਬਾਈ ਜੀ।
ਰੋਜ਼ ਲਿਆ ਕਰੀਏ।
ਤੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਆਈਆਂ। ਆਜੋ ਵੀਰੇ। ਹੋਰ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਨਾਮ ਐਡਰੈਸ ਬੋਲਿਓ ਬਾਈ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ ਤੇ ਨੇੜੇ ਤੇੜੇ ਆਪਣਾ
ਹਾਂਜੀ। ਨੇੜੇ ਜੀ ਆਪਾਂ ਨੂੰ ਭਦੌੜ, ਸਹਿਣਾ।
ਮੇਨ ਭਦੌੜੀ ਹੈ ਨਾ, ਪੱਖੋਂ ਕੈਂਚੀਆਂ ਵੀ ਨੇੜੇ ਰਹੇ।
ਹਾਂਜੀ ਹਾਂ, ਪੱਖੋਂ ਕੈਂਚੀਆਂ ਵੀ ਨੇੜੇ ਰਹਿ ਗਈਆਂ ਜੀ।
ਤੇ ਵੀਰੇ ਨੰਬਰ ਬੋਲਿਓ।
ਨੰਬਰ 98763 20661।
98763 20661।
61। ਹਾਂਜੀ।
ਠੀਕ ਹੈ ਜੀ। ਤੇ ਅੱਜ ਆਪਾਂ ਤਿੰਨ ਜਾਨਵਰ ਦਿਖਾਉਣੇ ਆ ਜੀ।
ਤਿੰਨ ਹੈ ਜੀ, ਹਾਂ। ਦੋ ਸੂਈਆਂ ਜੀ, ਇੱਕ ਗੱਭਣਾ ਨੀਲੀ ਦਾ ਵੀ।
ਤੇ ਜੇ ਹਾਂ ਇੱਕ ਨਹੀਂ ਦੇਵੇ, ਜਿਹੜੀਆਂ ਆਪਾਂ ਦੋ ਝੋਟੀਆਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ, ਤੇ ਹਰਿਆਣੇ ਚੋਂ ਖਰੀਦੀਆਂ ਹੋਈਆਂ ਬਾਈ, ਤੇ ਬਹੁਤ ਚੰਗਾ ਮਾਲ ਹੁੰਦਾ ਨਾ ਤੁਹਾਡੇ ਕੋਲ।
ਹਾਂਜੀ। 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 ਬਹੁਤ ਚੰਗਾ ਬਾਈ, ਸਾਫ ਸੁਥਰਾ।
ਤੇ ਕਿੰਨੇ ਕੁ ਦੁੱਧ ਆ ਇਹਨਾਂ ਥੱਲੇ ਤਿਆਰ ਹੋਣ ਦੋਨਾਂ ਥੱਲੇ?
ਵੀਰੇ ਇਹ ਤਾਂ ਮੰਨ ਕੇ ਚੱਲੋ ਵੀ ਪਰਸੋਂ ਦੀ ਸੂਈ ਵੀ ਆ, 9 ਤੇ 10 ਲੀਟਰ ਬੌਲਾ ਜਮਾ ਰੈਡੀ ਹੈ।
ਠੀਕ ਆ, ਓਕੇ। ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਐ ਮੰਨ ਵੀ ਮਾਲਕ ਦਾ ਕਹਿੰਦੇ ਪਲੂਣ ਦਾ 13 ਕੁ ਲੀਟਰ ਦਿੱਤਾ ਵਾ, ਐਤਕੀ ਦੇ ਦੂ, ਭਾਵੇਂ 13 ਮੰਨ ਕੇ ਲੈ ਲਿਆ ਅਗਲਾ ਵੀ ਆਪਾਂ ਨੂੰ ਦਿੱਤਾ।
ਐਤਕੀ 15 ਦੇ ਦੂਗੀ? ਚੱਲ ਆਹ ਅਗਲੇ, ਉਹ ਤਾਂ ਅਗਲੇ ਦੀ ਸੋਚ ਕੰਮ ਕਰਦੀ ਆ ਨਾ।
ਹਾਂ ਹਾਂਜੀ ਹਾਂ ਹਾਂਜੀ।
ਮਗਰ ਕੀ ਆ ਗਿਆ ਇਹਦੇ? ਮਗਰ ਕੀ ਆ ਇਹਦੇ?
ਮਗਰ ਜੀ ਕੱਟਾ।
ਮਗਰ ਕੱਟਾ।
ਹਾਂਜੀ।
ਤੇ ਹੁਣ ਬੌਲਾ ਕਿੰਨਾ ਰੈਡੀ ਆ?
ਹੁਣ ਬੋਲਾ 9 ਤੇ 10 ਲੀਟਰ ਬਿਲਕੁਲ ਰੈਡੀ।
ਧਾਰਾ ਮਾਰ ਕੇ ਦਿਖਾਵਾਂਗੇ।
ਹਾਂ,
ਹਾਂ ਤੋਰੋ ਇਹਨੂੰ, ਖੋਲ ਕੇ ਦਿਖਾ ਦੇ। ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਤੇ ਥਣ ਲੇਵੇ ਦੀ ਇੱਕ ਨੰਬਰ ਝੋਟੀ। ਸਾਈਜ਼ ਕੰਨਿਓ ਨਾ ਛੋਟੀ ਮੰਨਿਓ, ਠੀਕ ਆ ਜੀ। ਸਾਈਜ਼ ਬਹੁਤ ਵੱਡਾ ਝੋਟੀ ਦਾ, ਕੋਠੇ ਜਿੱਡੀ ਆ, ਸਾਈਜ਼ 'ਚ ਕੋਈ ਵੀ ਕਮੀ ਨਹੀਂ।
ਕੋਠੇ ਜਿੱਡੀ ਹੈ ਬਾਈ।
ਸਾਈਜ਼ ਤਾਂ ਬਸ ਜਿੰਨਾ ਕਹਦੇ ਉਨਾ ਹੀ ਫੁੱਲ ਆ ਵੀਰੇ। ਆਹ ਕਰੋ ਚੈੱਕ। ਬਾਕੀ ਤਾਂ ਬਾਈ ਦਾ ਕੱਦ ਵੀ 6 ਫੁੱਟ ਆ, ਤੁਹਾਨੂੰ ਦੀਂਦਾ ਨਹੀਂ ਮੂਹਰੇ ਤੁਰਿਆ ਜਾਂਦਾ। ਕਰੋ ਜੀ ਚੈੱਕ, ਮੋੜ ਲਿਓ ਵੀਰੇ। ਤੇ ਕੁਆਲਿਟੀ ਬਾਈਆਂ ਕੋਲੇ ਚੰਗੇ ਪਸ਼ੂ ਹੁੰਦੇ ਆ, ਕੁਆਲਿਟੀ ਵਾਲੇ ਹੁੰਦੇ ਆ, ਤੇ ਜਦੋਂ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ ਹਨਾ।
ਹਾਂਜੀ ਹਾਂ,
ਤੇ ਬਾਕੀ ਦਾ ਜਦੋਂ ਮਰਜ਼ੀ ਤੁਸੀਂ ਫੋਨ ਕਰ ਲਿਓ ਹਨਾ ਵੀਰੇ, ਪਸ਼ੂ ਮਿਲਣਗੇ ਹਰ ਵਕਤ।
ਮਿਲਣਗੇ ਮਿਲਣਗੇ ਬਾਈ, ਜਦੋਂ ਮਰਜ਼ੀ 8-10 ਪਸ਼ੂ ਹੁੰਦੇ ਹੀ ਆ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਹੈਗਾ 8 ਕੁ ਵਜੇ ਦਾ, ਠੀਕ ਆ। ਚਵਾਈ ਹਜੇ ਹੋਣੀ ਆ ਨਾ ਇਹਨਾਂ ਦੀ ਬਾਈ? ਠੀਕ ਆ ਵੀਰੇ।
ਹਾਂਜੀ।
ਆਹ ਦੇਖੋ ਜੀ, ਛੱਡੋ ਬੱਚਾ, ਕਰਾਈਏ ਧਾਰਾਂ ਚੈੱਕ। ਕਰ ਲਿਓ ਬਾਈ ਨਾਲ ਸੰਪਰਕ ਜ਼ਰੂਰ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨੋ ਵੀਰੇ ਬੱਚਾ, ਪਸਮਾ ਤੁਹਾਨੂੰ ਦਿਖਾਵਾਂਗੇ।
ਆ ਬੰਨ ਪੂਰੀ ਬੰਨ ਇੱਥੇ ਬੰਨ।
ਬੰਨ ਦਿਓ ਬੱਚਾ, ਮੂਹਰੇ ਕਰ ਲਓ। ਤੇ ਧਾਰਾਂ ਵਗੈਰਾ ਕਰੋ ਚੈੱਕ ਝੋਟੀ ਦੀਆਂ। ਤੇ ਪਸਮਾ ਚ ਆ ਗਈ ਹੈ ਝੋਟੀ, ਦੇਖੋ ਇੱਕ ਨੰਬਰ ਪਸਮਾ ਹਨਾ ਬਾਈ।
ਆ ਦੇਖੋ ਬਾਈ,
ਆਹ ਦੇਖੋ ਜੀ ਧਾਰਾਂ ਪੈਂਦੀਆਂ, ਥੋੜਾ ਕੈਮਰੇ ਤੋਂ ਜਗਦੀ ਆ। ਇਧਰ ਨੂੰ ਹੋਈ ਵੀਰੇ ਮਾੜਾ।
ਗਰਮੀ ਵਰਗੀ ਧਾਰ ਆ ਬਾਈ, ਮੋਟੀ ਮੋਟੀ।
ਆਹ ਦੇਖੋ ਜੀ ਧਾਰਾਂ ਕਰੋ ਚੈੱਕ, ਕਿਆ ਬਾਤ ਆ। ਮੂਹਰਲਿਆਂ ਚੋਂ ਵੀ ਮਾਰਦੇ ਵੀਰ।
ਓਕੇ ਬਾਈ, ਓਕੇ ਬਸ।
ਕਿਸੇ ਗੱਲ ਦੀ ਬਾਈ ਕੋਈ ਕਮੀ ਨਹੀਂ, ਚਵਾ ਪਸਮਾ ਦੀ ਐਨ ਸਾਫ ਧਾਰ ਹੈ, ਨਾ ਭੂਰ ਨਾ ਛਿੱਟਾ।
ਕੋਈ ਕਮੀ ਨਹੀਂ। ਓਕੇ, ਹੁਣ ਦਿਖਾ ਦਈਏ। ਆਹ ਦੇਖੋ, ਪਸਮਾ ਕਰੋ ਚੈੱਕ। ਠੀਕ ਆ ਜੀ। ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਹਨਾ।
ਮੈਂ ਕਿਹਾ ਜਾ। ਹਾਂ,
ਤੇ ਹਵਾਨਾ ਬੜਾ, ਅਡਰ ਬਹੁਤ ਚੰਗਾ ਗਾ ਤੇ ਗੁੱਠਾਂ ਵੀ ਬਹੁਤ ਆ।
ਬਹੁਤ ਕੁਆਲਿਟੀ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ।
ਤਿੰਨਾਂ ਦੇ ਕੋਈ ਫੋਨ ਤੇ ਹੋਊ ਜਮਾ ਜਾਇ।
ਹਾਂਜੀ, ਹੋਊ ਬਿਲਕੁਲ ਜਾਇਜ਼।
ਠੀਕ ਆ, ਵੱਡੇ ਸਾਈਜ਼ ਦੀ ਝੋਟੀ ਹੈ ਹਨਾ। ਤੇ ਫੋਨ ਬਾਈ ਨੂੰ, ਠੀਕ ਆ।
ਹਾਂਜੀ, ਬਹੁਤ ਵੱਡਾ ਆ ਦੇਖੋ ਬਾਈ ਕੱਦ ਲੈ, ਅਗਲਾ ਕਹਿ ਦਿੰਦਾ ਲੈ।
ਹਾਂ, ਬਾਈ ਦੇ ਮੋਢੇ ਤੋਂ ਵੀ ਤਾਂ ਟੱਪਦੀ ਆ।
ਆ ਦੇਖੋ।
ਸਾਈਜ਼ ਦੇਖੋ ਕਿੱਡਾ। ਤੇ ਬਾਕੀ ਦਾ ਫੋਨ ਬਾਈ ਨੂੰ ਉਹੀ ਲਾਇਓ, ਪਸ਼ੂ ਚੰਗੇ ਆ ਹਨਾ।
ਹਾਂਜੀ ਹਾਂ।
ਆ ਦੇਖੋ ਜੀ, ਦੂਜੇ ਨੰਬਰ ਵਾਲੀ ਝੋਟੀ ਵੀਰੇ।
ਦੂਜੇ ਨੰਬਰ ਤੇ ਵੀਰੇ ਹੋਏ ਨੂੰ ਹਫਤਾ ਤੇ 8 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਰੈਡੀ ਆ ਹੁਣ ਇਹ ਥੱਲੇ?
ਦੁੱਧ ਹੁਣ ਬਾਈ 15 ਲੀਟਰ ਐਨ ਬਿਲਕੁਲ ਤਿਆਰ।
ਭਾਵੇਂ ਦੋ ਟਾਈਮ ਮਿਣ ਕੇ ਲੈ ਜਾ ਕੋਈ।
ਮੈਂ ਕਿਹਾ ਚਾਰ ਟਾਈਮ ਚੋਲੇ, ਕੋਈ ਦਿੱਕਤ ਨਹੀਂ।
ਓਕੇ, ਤੇ ਕੀ ਰਿਕਾਰਡ ਹੈ ਇਹਦਾ ਪਹਿਲੀ ਵੇਰ ਦਾ?
ਪਹਿਲੀ ਵੇਰ ਦਾ ਵੀਰੇ ਇਹਦਾ 16 16.5 ਦਾ ਰਿਕਾਰਡ ਹੈ।
ਠੀਕ ਆ। ਤੇ ਐਤਕੀ ਇਹਨੇ ਕਿੰਨਾ ਦੇ ਦੇਣਾ?
ਹਾਂਜੀ। ਐਤਕੀ ਬਾਈ ਆਪਾਂ ਤਾਂ ਕਹਿੰਦੇ ਆ ਵੀ 18 ਮੰਨ ਕੇ ਬੰਦਾ ਲੈ ਲੇ, ਵੀ ਸੇਵਾ ਤਾਂ ਭਾਵੇਂ 20 ਚੋਲੇ ਇਹਦਾ।
ਤੇ ਹੁਣ 15 ਤਿਆਰ ਆ।
ਹੁਣ ਬਿਲਕੁਲ 15 ਰੇੜੀ, ਮਗਰ ਇਹਦੇ ਵੀ ਕੱਟਾ ਬਾਈ।
ਮਗਰ ਕੀ ਆ ਗਿਆ ਇਹਦੇ?
ਹਾਂ,
ਓਕੇ ਵੀਰੇ, ਓਕੇ, ਤੋਰ ਦਿਓ। ਤੇ ਨਾੜਾਂ ਵਗੈਰਾ ਪੂਰੀਆਂ ਹਵਾਨੇ ਤੇ ਆ ਦੇਖੋ, ਕਰੋ ਚੈੱਕ। ਤੇ ਰੰਗ ਰੁੰਗ ਦੀਆਂ ਤੇ ਸਿੰਗ ਸੁੰਗ ਦੀ ਅੰਤ ਹੀ ਕੋਈ ਨਹੀਂ ਹਨਾ, ਇੰਨੀ ਚੰਗੀ ਝੋਟੀ ਆ।
ਬਹੁਤ ਚੰਗੀ ਬਾਈ।
ਦੇਖੋ ਜੀ, ਫੇਸ ਕਰੋ ਚੈੱਕ ਕਿੰਨਾ ਪਿਆਰਾ, ਤੇ ਕੁਆਲਿਟੀ ਦੀ ਕੋਈ ਵੀ ਕਮੀ ਨਹੀਂ। ਲੇਵਾ ਅੱਗੇ ਪਿੱਛੇ ਦਾ ਹਵਾਨਾ ਗਾ, ਕੋਈ ਵੀ ਕਮੀ ਨਹੀਂ। ਝੋਟੀ ਜੇ ਹਰਿਆਣੇ 'ਚ ਖੜੀ ਹੁੰਦੀ ਮੁੱਲ ਹੋਰ ਹੀ ਹੋਣੇ ਹੈ। ਹਰਿਆਣੇ ਦੀਆਂ ਬਾਈ ਉਧਰੋਂ ਹੀ ਪਰਚੇਜ ਕਰਦੇ ਹੈਗੇ, ਕੋਈ ਆਪਾਂ ਊਂ ਨਹੀਂ ਕਿਹਾ। ਤੁਸੀਂ ਝੋਟੀ ਜੋ ਦੇਖੋਗੇ ਆ ਕੇ, ਤੁਹਾਨੂੰ ਕੁਆਲਿਟੀ ਦਾ ਪਤਾ ਲੱਗਣਾਗਾ। ਆਹ ਦੇਖੋ ਜੀ, ਕੋਈ ਗੱਲ ਆ ਲੈ ਚੱਲ।
ਆ ਦੇ ਬੱਚਾ।
ਤੇ ਹਵਾਨਾ ਨਾ HF ਗਾਈਆਂ ਵਰਗਾ, HF ਗਾਈਆਂ ਨੂੰ ਮਾਤ ਪਾਉਂਦਾ ਗਾ, ਇੰਨਾ ਵਧੀਆ ਹਵਾਨਾ। ਆਹ ਕਰੋ ਜੀ ਚੈੱਕ, ਨੇੜੇ ਤੋਂ ਮੈਂ ਤੁਹਾਨੂੰ ਥਣ ਲੇਵਾ ਕਰਾ ਦਿਆਂ ਚੈੱਕ। ਬਹੁਤ ਚੰਗਾ ਥਣ ਹਵਾਨਾ। ਤੇ ਧਾਰਾਂ ਤੁਹਾਨੂੰ ਕਰਾਉਂਦੇ ਆ ਚੈੱਕ। ਪਿੰਡ ਦੀਪਗੜ੍ਹ। ਆਹ ਦੇਖੋ ਜੀ, ਬੱਚਾ ਚਾਹੁੰਦਾ ਵੀਰੋ ਤੁਸੀਂ ਦੇਖ ਸਕਦੇ ਹੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਪਸਮਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂ। ਤੇ ਬੱਚਾ ਬੁੱਚਾ ਪੂਰਾ ਚੜਦੀ ਆ।
ਮੈਂ ਕਿਹਾ ਕੋਈ ਦਿੱਕਤ ਹੀ ਨਹੀਂ ਬਾਈ ਕਿਸੇ ਗੱਲ ਦੀ।
ਬੰਨੋ ਵੀਰੇ ਤੇ ਮਾੜਾ ਜਿਹਾ ਛੱਡ ਦੀ, ਥਣ ਦਿਖਾ ਦਈਏ, ਦੇਖੇ ਹੀ ਬਣਦੇ ਆ ਥਣ ਤਾਂ।
ਬੰਦ ਲਓ।
ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਗੁੱਠਾਂ ਦੇ ਲੱਗੇ ਵੇ। ਤੇ ਨਾੜਾਂ ਦੇਖੋ ਹਵਾਨੇ ਤੇ, ਜਿਵੇਂ ਅਖਬਾਰ ਤੇ ਖਬਰ ਹੁੰਦੀਆਂ ਐ ਪਈਆਂ ਛਪੀਆਂ। ਤੇ ਸਿੰਗ ਸੁੰਗ ਵੀ ਪੂਰਾ ਵਧੀਆ। ਮਾਰੀ ਵੀਰੇ ਧਾਰਾਂ ਇਹਦੀਆਂ। ਆਹ ਦੇਖੋ ਜੀ, ਧਾਰਾਂ ਦੇਖੋ, ਥੱਲੇ ਤਾਂ ਦੋ ਦੀ ਮੋਟਰ ਹੀ ਆ।
ਮੈਂ ਕਿਹਾ ਬਾਈ ਨਲਕਾ ਹੀ ਹੈ।
ਚੋਣ ਦੀ ਨਹੀਂ ਹਨਾ ਵੀਰੇ ਕੋਈ ਵੀ ਮੱਝ ਮਾੜੀ ਹੁੰਦੀ ਤੁਹਾਡੀ।
ਮੈਂ ਕਿਹਾ ਬਾਈ ਮਾੜੀ ਲੈਣੀ ਨਹੀਂ।
ਓਕੇ, ਮਗਰ ਲੈ ਚੋਂ ਮਾਰ ਦਿਓ।
ਅਗਲੇ ਨੇ ਪੈਸੇ ਲਾਉਣੇ, ਆਪਾਂ ਪੈਸੇ ਲਾਉਣੇ ਬਾਈ, ਚੋਣ ਦੀ ਚੁਆਈ ਨਹੀਂ ਹੈ ਸਾਰਾ ਕੁਝ।
ਠੀਕ ਆ, ਡਿਮਾਂਡ ਇਹਦੀ ਵੀ ਫੋਨ ਤੇ ਹੈ।
ਹਾਂਜੀ, ਚੋਣ ਤਾਂ ਬਾਈ ਨਲਕੇ ਵਰਗੇ ਲੈ।
ਠੀਕ ਆ ਵੀਰੇ, ਓਕੇ। ਬਸ ਵੀਰੇ ਬਸ, ਬਾਹਲਾ ਚੰਗਾ ਚੋਣ ਆ ਹਨਾ। ਆਹ ਦੇਖੋ ਜੀ, ਤੁਸੀਂ ਥਣ ਚੈੱਕ ਕਰੋ। ਤੇ ਦੁੱਧ ਬਾਈ ਕਹਿੰਦਾ ਦੋ ਟਾਈਮ ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਕੇ ਟਾਈਮ ਤੋਂ ਟਾਈਮ 15 ਕਿਲੋ ਲੈ ਜੇ ਹਨਾ।
ਆ ਬਾਈ ਜੀ।
ਆਹ ਦੇਖੋ ਹਵਾਨਾ ਦੇਖੋ ਤੁਸੀਂ, ਕਿਆ ਬਾਤ ਆ, ਸੂ ਨਾਲ ਆਈ ਫਿਰਦੀ ਆ। ਦੇਖੋ ਕੱਲਾ ਕੱਲਾ ਥਣ ਨਿਖੜਵਾ ਪੂਰਾ ਗੈਪ ਤੇ। ਤੇ ਡਿਮਾਂਡ ਇਹਦੀ ਫੋਨ ਤੇ ਹਨਾ।
ਹਾਂਜੀ।
ਤੇ ਹੁਣ ਨੀਲੀ ਰਾਵੀ ਬਾਰੇ ਗੱਲ ਕਰ ਲਈਏ ਜੀ।
ਇਹਦਾ ਬਾਈ ਦੂਜਾ ਸੂਆ ਪਿਓਰ।
ਦੂਜਾ ਸੂਆ, ਕਿੰਨਾ ਇਹਨੇ ਦੁੱਧ ਦਿੱਤਾ ਪਹਿਲੀ ਵਾਰ?
ਹਾਂਜੀ। ਦੁੱਧ ਬਾਈ ਇਹਨੇ 11.5 ਤੇ 12 ਲੀਟਰ ਪਲੂਣ ਦਾ ਦੁੱਧ ਦਿੱਤਾ।
ਐਤਕੀ ਕਿੰਨਾ ਕੁ ਵਧਾ ਜੂਗੀ?
ਐਤਕੀ ਬਾਈ ਮਾਨ ਹੈਗਾ ਵੀ 15 ਲੀਟਰ ਦੁੱਧ ਚਾਹੀਦਾ ਦੇਣੇ।
ਚਾਹੀਦਾ। ਕੱਢ ਲੈਣ, ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਤੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ ਹਨਾ ਨੀਲੀ ਰਾਵੀ ਦੀਆਂ, ਅੱਖਾਂ ਵੀ ਹੈਗੀਆਂ, ਮੱਥਾ ਵੀ, ਤੇ ਸਿੰਗ ਸੁੰਗ ਬਹੁਤ ਚੰਗਾ ਲੱਗਿਆ ਹਨਾ ਕੱਟੀ ਦੇ।
ਹਾਂ ਬਿਲਕੁਲ, ਅੱਖਾਂ ਵੀ ਮੱਥਾ ਵੀ, ਸਿੰਗ ਦਾ ਜੀ ਮੁੱਲ ਹੀ ਨਹੀਂ ਕੋਈ।
ਤੇ ਬਾਕੀ ਦਾ ਰੰਗ ਜਾਮਣ ਵਰਗਾ ਪਿਆ ਹਨਾ ਕਾਲਾ, ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਤੇ ਬਾਡੀ ਬਣਤਰ ਬਹੁਤ ਚੰਗਾ।
ਬਿਲਕੁਲ ਜੀ ਬਿਲਕੁਲ।
ਤੇ ਦਿਨ ਕਿੰਨੇ ਕੱਟ ਜੂ ਬਾਈ?
ਦੇ ਲੈ ਜੂ ਬਈ ਹਫਤਾ ਹਜੀ ਮੇਰੇ।
ਦਿਨ ਹਫਤਾ ਲੈ ਜੂ, ਠੀਕ ਆ। ਤੇ ਦੁੱਧ ਕੱਢ ਦੂ ਨਹੀਂ 14 ਕਿਲੋ ਦਾ, ਹਨਾ?
ਦੁੱਧ ਖੁੱਲਾ ਦੇਣਾ ਚਾਹੀਦਾ ਬਈ, ਬੋਡੀ weight ਮੈਂ ਦੀ ਪਿੱਠ ਪੁੜਾ ਚੀਜ਼ਾਂ ਬਹੁਤ ਚੰਗੀਆਂ।
ਓਕੇ। ਹਾਂ, ਬਹੁਤ 2.5 ਫੁੱਟ ਚੌੜੀ ਪਈ ਹੈ ਨਾ ਤਾਂ। ਆ ਦੇਖੋ, ਫੇਸ ਕਰੋ ਚੈੱਕ, ਕਿੰਨਾ ਪਿਆਰਾ। ਤੇ ਝੋਟੀਆਂ ਤੁਹਾਨੂੰ ਜਿਹੜੀਆਂ ਦਿਖਾਈਆਂ ਨਾ, ਮਈਆਂ ਦੇ ਬੱਚੇ ਦਿਖਾਏ ਆ ਤਿੰਨੇ, ਕੋਈ ਉਵੇਂ ਨਹੀਂ ਹੈਗੀਆਂ ਵੀ ਮਾੜੀਆਂ ਮੋਟੀਆਂ ਹੀ ਆ। ਤੇ ਰੇਟ ਵੀ ਇਹਨਾਂ ਦੇ ਵਧ ਗਏ ਹੋਣਗੇ ਫੋਨ ਤੇ। ਤੇ ਚੰਗੀਆਂ ਝੋਟੀਆਂ ਆਈਆਂ, ਪਿੰਡ ਦੀਪਗੜ੍ਹ ਹੈਗਾ। ਤੇ ਨੰਬਰ ਬਾਈ ਫੇਰ ਬੋਲ ਦੀਂ।
ਨੰਬਰ ਜੀ 98763 20661।
ਇਹਦਾ ਵੀ ਡਿਮਾਂਡ ਫੋਨ ਤੇ ਹਨਾ?
ਹਾਂਜੀ, ਫੋਨ ਤੇ ਕਰਾਂਗੇ। ਆਹ ਦੇਖੋ ਜੀ, 20661 ਜੀ।
98763 20661।
ਆ ਚੌੜਾਈਆਂ ਦੇਖੋ ਜੀ ਕੱਟੀ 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 ਦੀ ਆ ਬਿੰਦੀਆਂ ਵਾਲਾ ਲੇਵਾ ਹੈ, ਜਿੱਦੇ ਭਰ ਗਈ ਕੱਟੀ ਦੇ ਢੰਗੀ ਹੋਰ ਹੋਣੀ।
ਹਾਂ, ਆਹ ਦੇਖੋ ਤੁਸੀਂ ਸਫਾਈਆਂ ਦੇਖੋ, ਬਾਕੀ ਦਾ ਥਣ ਦੇਖੋ ਲੱਗਿਆ ਗੁੱਲੇ ਵਾਲਾ। ਓਕੇ, ਹੁਣ ਤਾਂ ਤੁਸੀਂ ਹਿਸਾਬ ਨਾਲ ਦੇ ਦੋਗੇ ਜਿਹੋ ਜਿਹੀ ਕੱਚੀ।
ਬਿਲਕੁਲ ਜਾਇਜ਼ ਬਈ, ਹੁਣ ਗੱਭਣਾ ਬਈ ਜਾਇਜ਼ ਹੀ ਦੇਵਾਂਗੇ।
ਠੀਕ ਆ ਵੀਰੇ, ਠੀਕ ਆ।
ਹਾਂ, ਠੰਡੀਆਂ ਸੀਲ ਹੈ।
ਪਿੰਡ ਆ ਗਿਆ ਦੀਪਗੜ੍ਹ ਹਨਾ, ਜ਼ਿਲ੍ਹਾ, ਤਹਿਸੀਲ।
ਪਿੰਡ ਦੀ ਜ਼ਿਲ੍ਹਾ ਬਰਨਾਲਾ, ਸੀਲ ਤਾਂ ਬਾਈ।
ਓਕੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।